ਇੱਧਰ ਨਾਲ ਹੀ ਆ ਗਿਆ ਸਾਹਮਣੇ ਇਕੱਤੀ ਰਾਗ ਲਿਖੇ ਹੋਏ ਆ ਉੱਤੇ, ਜੇ ਪੜ੍ਹਨੇ ਆ ਤਾਂ ਤੁਸੀਂ ਪੜ੍ਹ ਲਿਓ। ਸ੍ਰੀ ਰਾਗ ਮਾਝ ਗੌਲੀ, ਮਤਲਬ ਅ- ਅ- ਮੈਂ ਤੁਸੀਂ ਪੜ੍ਹ ਲਿਓ ਪੌਜ਼ ਕਰਕੇ। ਦੇਖੋ ਬਾਕੀ ਤੁਸੀਂ ਸਿੱਧਾ ਦਰਵਾਜ਼ਾ ਦੇਖੋ ਯਾਰ ਕਿੰਨਾ ਘੈਂਟ ਆ। ਐਵੇਂ ਦੇ ਦਰਵਾਜ਼ੇ ਲੱਗਦੇ ਹੁੰਦੇ ਸੀ ਪਹਿਲਾਂ ਘਰਾਂ 'ਚ। ਦੇਖੋ ਕਿੰਨਾ ਚੌੜਾ ਦਰਵਾਜ਼ਾ, ਉੱਦਾਂ ਵੀ ਲੱਕੜ ਦੇ। ਅੱਜ ਵੀ ਆਪਣੇ ਜਿੱਦਾਂ ਪੁਰਾਣੇ, ਜਿੱਦਾਂ ਸੱਤਰ ਅੱਸੀ ਸਾਲ ਪੁਰਾਣੇ ਘਰ ਆ, ਜਿੱਦਾਂ ਪਿੰਡਾਂ 'ਚ ਹਜੇ ਵੀ ਕਿਤੇ ਕਿਤੇ ਬਣੇ ਬਣੇ ਹੈਗੇ ਆ। ਸੋ ਇੱਦਾਂ ਦੇ ਦਰਵਾਜ਼ੇ ਲੱਗੇ ਹੋਏ ਆ। ਆਹ ਹੁੰਦਾ ਸੀ ਕੁੰਡਾ, ਇੱਕ ਕੁੰਡਾ ਉੱਪਰ ਹੁੰਦਾ ਸੀ, ਇੱਕ ਕੁੰਡਾ ਥੱਲੇ ਵੀ ਹੁੰਦਾ ਸੀ, ਤੇ ਪਰ ਇਹਦੇ ਥੱਲੇ ਹੈ ਨਹੀਂ ਕੁੰਡਾ, ਉਹ ਥੱਲੇ ਵਾਲਾ ਬਾਹਰ ਲੱਗਦਾ ਹੁੰਦਾ ਸੀ ਇੱਥੇ, ਤੇ ਆਹ ਉੱਪਰ ਵਾਲਾ ਇੱਥੇ ਲੱਗਦਾ ਹੁੰਦਾ ਸੀ। ਉੱਪਰ ਵਾਲੀ ਤੇ ਹੈਗੀ ਆ, ਥੱਲੇ ਵਾਲੀ ਕੁੰਡੀ ਹੈ ਨਹੀਂ।
ਨਹੀਂ ਲੱਗੇ ਰਹਿਣ ਦੋ।
ਇੱਥੇ ਮਤਲਬ ਉਹ ਇਕੱਤੀ ਰਾਗ ਲਿਖੇ ਹੋਏ ਆ ਸਾਰੇ ਜਿਹੜੇ ਅੰਦਰਲੀ ਸਾਈਡ ਦੇਖੋ। ਅ, ਡਮਰੂ, ਡੁਗਡੁਗੀ, ਡਫਲੀ, ਬੁਕਚੂ, ਚਿਮਟਾ। ਚਿਮਟੇ ਚਿਮਟੇ ਦਾ ਤਾਂ ਡਮਰੂ ਡਮਰੂ ਦਾ ਚਲੋ ਆਪਾਂ ਨੂੰ ਪਤਾ, ਬਾਕੀ ਆਪਾਂ ਨੂੰ ਉਹ ਜਿਹੜੇ ਹੋਰ ਜਿੱਦਾਂ ਹੋ ਗਈ ਡਫਲੀ ਹੋ ਗਈ ਹੈ ਨਾ, ਅਤੇ ਇਹ ਚੀਜ਼ਾਂ ਨੇ। ਉਹ ਮਿਊਜ਼ਿਕ ਵੀ ਚੱਲਦਾ ਅੰਦਰ। ਆਹ ਸਾਡਾ ਸਮਰੀਤ ਸਿੰਘ ਦੇਖੋ ਘੁਮਾ ਰਿਹਾ ਤੁਹਾਨੂੰ। ਕੰਸਨੀਆਂ, ਪੜਤਾਲ, ਅਲਗੋਜ਼ੇ, ਅਤੇ ਅੰਦਰ ਉਹਨਾਂ ਦੀਆਂ ਉਹ ਤਸਵੀਰਾਂ ਲੱਗੀਆਂ ਹੋਈਆਂ ਆ, ਜਿਹੜੇ ਨਾਮੀ ਬੰਦੇ, ਜਿੱਦਾਂ ਉੱਥੇ ਅਮਰ ਸਿੰਘ ਚਮਕੀਲੇ ਦੀ, ਸੁਰਜੀਤ ਬਾਂਦਰਖੀਆ, ਕੁਲਦੀਪ ਮਾਣਕ ਹੈ ਨਾ। ਸੋ ਅੰਦਰ ਕਲਾਕਾਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਹਾਂ, ਸਾਰੇ ਸਰੇ ਵਿਨੋਦ ਖੰਨੇ ਦੀ ਲੱਗੀ ਹੋਈ ਆ, ਰਜੇਸ਼ ਖੰਨੇ ਦੀ ਲੱਗੀ ਹੋਈ ਆ, ਐਕਟਰਾਂ ਦੀ ਵੀ ਲਾਈ ਹੋਈ ਆ। ਸੋ ਇੱਧਰਲੀ ਸਾਈਡ ਆ ਗਏ ਛੈਣੇ, ਇਸਰਾਜ, ਹਾਂ, ਰਬਾਬ ਆ। ਭਾਈ ਮਰਦਾਨਾ ਜੀ ਵਜਾਉਂਦੇ ਹੁੰਦੇ ਸੀ ਰਬਾਬ, ਸਰੰਗੀ, ਦਿਲਰੁਬਾ, ਗ੍ਰਾਮੋਫੋਨ ਬੜਾ ਰਿਵਾਜ ਹੁੰਦਾ ਯਾਰ ਤਵਿਆਂ ਦਾ।